ਦਰਖਤਾਂ ਤੇ ਕੱਸੀਆਂ ਦੀਆਂ ਵੋਟਾਂ ਨਹੀਂ ਹੈਗੀਆਂ। ਤੁਸੀਂ ਐਂ ਕਰੋ, ਪੱਤਰਕਾਰ ਸਾਹਿਬਾਨ ਬੈਠੇ ਨੇ, ਲੈ ਦਰਖਤਾਂ ਦੀਆਂ ਵੋਟਾਂ ਬਣਾ ਦਿਓ। ਆ ਚੰਦੂ ਮਾਜਰੇ ਹੋਰਾਂ ਨੂੰ ਟਾਹਲੀਆਂ ਨਾਲ ਜੱਫੀਆਂ ਪਾਉਂਦਾ ਮੈਂ ਦਿਖਾਉਂ ਤੁਹਾਨੂੰ। ਨਾਲੇ ਜੱਫੀ ਪਾਈ ਹੋਊ ਟਾਹਲੀ ਨੂੰ, ਨਾਲੇ ਕਹੂ ਬਹੁਤ ਪੁਰਾਣੇ ਸੰਬੰਧ ਨੇ, ਮੇਰੇ ਦਾਦਾ ਜੀ ਤੇਰੇ ਤੇ ਪੀਂਘ ਪਾਉਂਦੇ ਰਹੇ ਆ, ਤੇਰੇ ਪੱਤੇ ਪੱਤੇ ਦਾ ਖਿਆਲ ਰੱਖਾਂਗੇ, ਪਰ ਤੂੰ ਸਾਡਾ ਖਿਆਲ ਰੱਖੀਂ। ਲੈ ਕੱਸੀਆਂ ਦੀਆਂ ਨਹਿਰਾਂ ਦੀਆਂ ਵੋਟਾਂ ਬਣਾ ਦੋ। ਅਰ sukhbir badal ਹੋਰੀਂ, ਚੀਮੇ ਹੋਰੀਂ, ਆ ਕਾਂਗਰਸ ਵਾਲੇ ਬਾਜਵੇ ਹੋਰੀਂ, ਤੁਹਾਨੂੰ ਨਹਿਰਾਂ 'ਚ ਐ ਨੱਕ ਫੜ ਕੇ ਤਾਰੀਆਂ ਮਾਰਦੇ ਦਿਖਾਊਂਗਾ ਵੀ ਇਸ ਨਹਿਰ ਨਾਲ ਤਾਂ ਸਾਡਾ ਬਹੁਤ ਪੁਰਾਣਾ ਸੰਬੰਧ ਹੈ, ਮੇਰੇ ਦਾਦਾ ਜੀ ਇੱਥੇ ਹੀ ਨਹਾਉਂਦੇ ਰਹੇ ਨੇ, ਅਸੀਂ ਤਾਂ ਸਾਰਾ ਇੱਥੋਂ ਹੀ ਸਿੱਖਿਆ, ਮੈਸਾਂ ਦੀਆਂ ਪੂਛਾਂ ਫੜ ਕੇ ਸਿੱਖਿਆ ਸੀ ਤਰਨਾ। ਵੋਟਾਂ ਬਣਾ ਦਿਓ ਤੁਸੀਂ, ਕਿਉਂਕਿ ਉਹਨਾਂ ਦੀਆਂ ਵੋਟਾਂ ਨਹੀਂ ਹੈਗੀਆਂ, ਉਹਦੇ ਬਾਰੇ ਸੋਚਦਾ ਨਹੀਂ ਕੋਈ। ਸਹੀ ਗੱਲ ਹੈ ਨਾ? ਹੁਣ ਆਪਾਂ ਸੋਚਾਂਗੇ, ਆਪਾਂ ਨੇ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਇਸ ਗੁਰੂ ਸਾਹਿਬ ਦੇ ਬਚਨ ਨੂੰ ਇਹਦੇ ਤੇ ਪੂਰ ਚੜ੍ਹਨਾ ਹੈ। ਤੇ ਪਵਨ ਹਵਾ, ਪਾਣੀ ਤੇ ਧਰਤੀ, ਗੁਰੂ ਸਾਹਿਬ ਨੇ ਉਦੋਂ ਲਿਖਤਾ ਸੀ, ਉਦੋਂ ਉਸ ਵੇਲੇ ਤਾਂ ਕੋਈ ਫੈਕਟਰੀ ਆਪਦਾ ਗੰਦਾ ਪਾਣੀ ਕਿਸੇ ਨਹਿਰ 'ਚ ਨਹੀਂ ਸਿੱਟਦੀ ਹੋਣੀ ਜਿਸ ਵੇਲੇ ਲਿਖਿਆ ਸੀ। ਉਸ ਵੇਲੇ ਤਾਂ ਕੋਈ ਪਰਾਲੀ ਨੂੰ ਅੱਗ ਨਹੀਂ ਲਾਉਂਦਾ ਹੋਣਾ, ਉਸ ਵੇਲੇ ਤਾਂ ਕੋਈ ਸਪਰੇਅ ਨਹੀਂ ਕਰਦਾ ਹੋਣਾ। ਗੁਰੂ ਸਾਹਿਬ ਨੇ ਉਦੋਂ ਲਿਖਤਾ ਸੀ, ਭਾਈ ਆਹ ਤਿੰਨ ਚੀਜ਼ਾਂ ਸਾਂਭ ਲਿਓ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਤਿੰਨ ਚੀਜ਼ਾਂ ਸਾਂਭ ਲਿਓ ਜੇ ਬਚਣਾ ਹੈ। ਅੱਜ ਤਿੰਨੇ ਚੀਜ਼ਾਂ ਸੰਭਾਲਣ ਵਾਸਤੇ ਪੰਜਾਬ ਸਰਕਾਰ ਵਚਨਬੱਧ ਹੈ। ਮੈਂ ਤੁਹਾਡਾ ਬੇਟਾ, ਮੈਂ ਤੁਹਾਡਾ ਛੋਟਾ ਵੱਡਾ ਭਾਈ ਹਾਂ, ਪੁੱਤ ਭਤੀਜਾ। ਇਸ ਗੱਲੋਂ ਪੰਜਾਬ ਸਰਕਾਰ ਜਿਹੜੀ ਹੈ ਕੋਈ ਬਜਟ ਦੀ ਕਮੀ ਨਹੀਂ ਆਊਗੀ, ਕੁਝ ਨਹੀਂ ਹੋਊਗਾ। ਤੇ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਪਾਣੀ ਬਾਰੇ ਬਹੁਤ ਸਾਰੀਆਂ ਖੁਸ਼ਖਬਰੀਆਂ ਦੇਵਾਂਗੇ। ਨਹਿਰ ਤਾਂ ਚਲੋ ਕੱਢਣੀ ਓ ਕੱਢਣੀ ਹੈ, ਇੱਕ 206 ਮੈਗਾਵਾਟ ਦਾ ਡੈਮ ਬਣਾ ਰਹੇ ਹਾਂ ਆਪਾਂ, ਬਸ ਬਣ ਗਿਆ, ਅਕਤੂਬਰ 'ਚ ਉਦਘਾਟਨ ਹੋ ਜਾਊਗਾ। ਧਾਰ ਕਲਾਂ ਰਾਵੀ ਦਰਿਆ ਦਾ ਪਾਣੀ ਰੋਕਿਆ, ਰਾਵੀ ਦਾ, ਉਹਦੇ ਨਾਲ ਇੱਕ ਪੂਰੀ ਨਹਿਰ ਹੀ ਦੁਆਬੇ ਦੇ ਵਿੱਚ ਦੀ ਜਾਊਗੀ ਜਿਹੜੀ 12 ਮਹੀਨੇ 30 ਦਿਨ ਚੱਲੂਗੀ, ਇੱਕ ਨਵੀਂ ਨਹਿਰ ਉਹ ਹੋ ਜਾਊਗੀ। ਨਹਿਰ ਪਹਿਲਾਂ ਹੀ ਬਣੀ ਹੋਈ ਹੈ ਪਰ ਉਹ 'ਚ ਪਾਣੀ ਨਹੀਂ ਸੀ, ਹੁਣ ਆਪਾਂ ਰਾਵੀ ਦਾ ਪਾਣੀ ਰੋਕ ਕੇ ਜਿਹੜਾ ਡੈਮ ਬਣਾ ਰਹੇ ਹਾਂ। ਦੇਖੋ ਪੰਜਾਬ ਦੇ ਵਿੱਚ ਫੰਕਸ਼ਨ ਕਿਹੋ ਜਿਹੇ ਸ਼ੁਰੂ ਹੋ ਗਏ। ਪਹਿਲਾਂ ਪੰਜਾਬ 'ਚ ਫੰਕਸ਼ਨ ਕਿਹੜੇ ਹੁੰਦੇ ਸੀ? ਰਾਜਨੀਤਿਕ ਰੈਲੀ, ਬਸ, ਹੋਰ ਕੋਈ ਹੁੰਦਾ ਹੀ ਨਹੀਂ ਸੀ। ਹੁਣ ਮਾਲਵਾ ਨਹਿਰ ਦਾ ਉਦਘਾਟਨ, 58 ਐਂਬੂਲੈਂਸਾਂ ਦਿੱਤੀਆਂ ਪਰਸੋਂ, ਹਨਾ। ਅੱਜ ਇੱਥੇ ਸ਼ਹੀਦਾਂ ਨੂੰ ਯਾਦ ਕਰਨ ਆਇਆ। ਉਹ ਪਹਿਲਾਂ ਕਦੇ ਆਉਂਦੇ ਹੀ ਨਹੀਂ ਸੀ ਮੁੱਖ ਮੰਤਰੀ ਨਾ, ਉਹ ਤਾਂ ਭਗਤ ਸਿੰਘ ਜੀ ਦੇ ਜਾਂਦੇ ਸੀ 23 ਮਾਰਚ ਨੂੰ, 31 ਜੁਲਾਈ ਨੂੰ ਇੱਥੇ ਨਹੀਂ ਆਉਂਦੇ ਸੀ। ਉਹਨਾਂ ਨੇ ਕੀ ਲੈਣਾ, ਰਾਜੇ ਸੀ ਉਹ ਤਾਂ।